ਜਿਹੜਾ ਕਿ ਲੋਕਾਂ ਦੇ ਕੋਲੋਂ ਮੰਗ ਕੇ ਆਪਣਾ ਗੁਜ਼ਾਰਾ ਕਰਦੇ ਨੇ, ਪਰ ਅੱਜ ਇਹਨਾਂ ਨੂੰ 5 ਸਟਾਰ ਵਰਗੇ ਹੋਟਲ ਦੇ ਵਿੱਚ ਇੱਥੇ ਜਿਹੜਾ ਕਿ ਖਾਣਾ ਵੰਡਿਆ ਜਾ ਰਿਹਾ। ਇਹ ਜਿਹੜਾ ਕਿ
ਬਹੁਤ ਖੁਸ਼ੀ ਹੈ ਜੀ ਮੈਨੂੰ ਇਹਨਾਂ ਨਾਲ ਜਨਮ ਦਿਨ ਮਨਾ ਕੇ ਜੀ। ਦੇਖੋ, ਆ ਸਾਰੇ ਖੁਸ਼ ਆ, ਮੇਰੀ ਵੀ ਖੁਸ਼ੀ ਇਹਨਾਂ ਨਾਲ ਹੀ ਹੈ ਜੀ ਸਾਰੀ।
ਜੀ, ਸੋ ਕਿਵੇਂ ਆਈਡੀਆ ਆਇਆ ਕਿ ਆਪਣਾ ਜਿਹੜਾ ਜਨਮ ਦਿਨ ਹੈ ਕਿਸੇ ਵੱਖਰੇ ਅੰਦਾਜ਼ ਦੇ ਵਿੱਚ?
ਮੈਂ ਇਧਰੋਂ ਜਾਂਦਾ ਪਿਆ ਸੀ ਜੀ ਭਾਰਤ ਨਗਰ ਚੋਂ, ਆ ਕੇ ਇਹਨਾਂ ਮਾਤਾ ਰਾਣੀ ਦੇ ਮੰਦਿਰ ਦੇ ਬਾਹਰ ਮੈਂ ਖੜ ਗਿਆ ਤੇ ਮੈਂ ਇਹਨਾਂ ਨੂੰ ਜੋ ਉਦੋਂ ਮੇਰੇ ਕੋਲ ਸਰਿਆ, ਮੈਂ ਸੇਵਾ ਪਾਣੀ ਦਿੱਤੀ ਇਹਨਾਂ ਨੂੰ। ਇੱਕ ਮੈਂ ਕਿਹਾ ਜੀ ਮੈਂ ਆਪਣਾ ਜਨਮ ਦਿਨ ਮਨਾਉਣਾ। ਆਪਣਾ ਭਾਜੀ ਗੋਲਡ ਦਾ ਕੰਮ ਆ, ਸ਼ਿਵਾਂਸ਼ਨਾਥ ਜੁਐਲਰ ਦੀ ਆਪਣੀ ਦੁਕਾਨ ਆ ਸਰਾਫਾਂ ਬਾਜ਼ਾਰ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣਾ ਕਾਪਰ ਦੀਆਂ ਫੈਕਟਰੀਆਂ ਜੀ ਭਾਮੀਆਂ ਰੋਡ ਤੇ। ਸਵੇਰੇ ਉੱਠ ਕੇ ਗਊਸ਼ਾਲਾ ਜਾਂਦੇ ਆ ਜੀ ਮੇਰੇ ਬੇਟੇ ਉੱਠ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਪਨੀਰ ਪਾਉਂਦੇ ਡੇਲੀ ਕਾਵਾਂ ਨੂੰ, ਠੀਕ ਹੈ ਜੀ, ਡੇਲੀ ਬਗੈਰ ਨਾਗੇ ਤੋਂ। ਜਿੱਦਣ ਨਹੀਂ ਪਿਆ ਮੇਰੇ ਘਰੇ, ਉਦੋਂ ਮੇਰੇ ਨਾਲ ਕਲੇਸ਼ ਹੋ ਜਾਂਦਾ। ਕਦੀ ਜਾਣੀ ਕਿ 6 ਮਹੀਨੇ 'ਚ ਇੱਕ ਦਿਨ ਰਹਿ ਗਿਆ, ਉਦੋਂ ਕਲੇਸ਼ ਆ, ਉਦੋਂ ਅਗਲੇ ਦਿਨ ਡਬਲ ਪਾਉਣਾ। ਅੱਜ ਇਹਨਾਂ ਨੂੰ ਦੇਖੋ ਜੀ, ਪਹਿਲਾਂ ਖਾਣਾ ਖਿਲਾ ਰਹੇ ਹਾਂ, ਉਸ ਤੋਂ ਬਾਅਦ ਇਹਨਾਂ ਨੂੰ ਫਿਲਮ ਦਿਖਾਉਣੀ ਹੈ ਜੀ। ਠੀਕ ਹੈ, ਮੈਂ ਮਾਲ ਉੱਪਰ ਬੁੱਕ ਕਰਾਇਆ ਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੋ ਮੇਰੇ ਕੋਲ ਦਿੱਤਾ ਜਾਊਗਾ, ਮੇਰੇ ਕੋਲ ਲਿਆਂਦਾ ਇਹਨਾਂ ਨੂੰ ਖਾਣ ਪੀਣ ਨੂੰ, ਜੋ ਪੈਸਾ ਮਾੜਾ ਮੋਟਾ ਕਹਿਣਗੇ ਦੇ ਦਾਂਗੇ, ਪੈਸਾ ਕੋਈ ਫਰਕ ਨਹੀਂ।
ਨਮਸਕਾਰ, Punjab AMPM ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਕਹਿੰਦੇ ਖੁਸ਼ੀਆਂ ਵੀ ਜਵਾਨਾ, ਹਾਸੇ ਉੱਗਣਗੇ ਹਾਸੇ। ਇਸੇ ਨੂੰ ਸੱਚ ਕਰ ਦਿਖਾਏ ਕਾਰੋਬਾਰੀ ਨੇ, ਜੋ ਕਿ ਇੱਥੇ ਇੱਕ ਮਾਲ ਦੇ ਵਿੱਚ ਜਿਹੜਾ ਕਿ ਲੋੜਵੰਦਾਂ ਦੇ ਨਾਲ ਆਪਣਾ ਜਨਮ ਦਿਨ ਸੈਲੀਬ੍ਰੇਟ ਕਰ ਰਿਹਾ। ਦੇਖ ਸਕਦੇ ਹੋ ਕਿ ਇਹ ਉਹ ਲੋੜਵੰਦ ਨੇ ਜਿਹੜੇ ਕਿ ਅਕਸਰ ਸੜਕਾਂ ਦੇ ਉੱਪਰ ਜਿਹੜਾ ਕਿ ਲੋਕਾਂ ਦੇ ਕੋਲੋਂ ਮੰਗ ਕੇ ਆਪਣਾ ਗੁਜ਼ਾਰਾ ਕਰਦੇ ਨੇ, ਪਰ ਅੱਜ ਇਹਨਾਂ ਨੂੰ 5 ਸਟਾਰ ਵਰਗੇ ਹੋਟਲ ਦੇ ਵਿੱਚ ਇੱਥੇ ਜਿਹੜਾ ਕਿ ਖਾਣਾ ਵੰਡਿਆ ਜਾ ਰਿਹਾ। ਇਹ ਜਿਹੜਾ ਕਿ ਕੁਝ ਕਰ ਦਿਖਾਇਆ ਹੈਗਾ ਕਾਰੋਬਾਰੀ ਦੇ ਵੱਲੋਂ, ਜੋ ਕਿ ਆਪਣਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੁਬਾਰਕਾਂ ਜੀ ਤੁਹਾਨੂੰ ਜਨਮ ਦਿਨ ਦੀਆਂ ਜੀ।
Thank you sir.
ਜਿਸ ਤਰ੍ਹਾਂ ਦੇ ਨਾਲ ਅਸੀਂ ਦੇਖਿਆ ਕਿ ਇਹ ਲੋੜਵੰਦ ਉਹ ਨੇ ਜਿਨ੍ਹਾਂ ਨੇ ਕਦੇ ਇੱਥੇ ਪੈਰ ਵੀ ਨਹੀਂ ਰੱਖਿਆ, ਤੁਸੀਂ ਇਹਨਾਂ ਨਾਲ ਆਪਣਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਹੋ।
ਬਹੁਤ ਖੁਸ਼ੀ ਹੈ ਜੀ ਮੈਨੂੰ ਇਹਨਾਂ ਨਾਲ ਜਨਮ ਦਿਨ ਮਨਾ ਕੇ ਜੀ। ਦੇਖੋ, ਆ ਸਾਰੇ ਖੁਸ਼ ਆ, ਮੇਰੀ ਵੀ ਖੁਸ਼ੀ ਇਹਨਾਂ ਨਾਲ ਹੀ ਹੈ ਜੀ ਸਾਰੀ।
ਜੀ, ਸੋ ਕਿਵੇਂ ਆਈਡੀਆ ਆਇਆ ਕਿ ਆਪਣਾ ਜਿਹੜਾ ਜਨਮ ਦਿਨ ਹੈ ਕਿਸੇ ਵੱਖਰੇ ਅੰਦਾਜ਼ ਦੇ ਵਿੱਚ?
ਮੈਂ ਇਧਰੋਂ ਜਾਂਦਾ ਪਿਆ ਸੀ ਜੀ ਭਾਰਤ ਨਗਰ ਚੋਂ, ਆ ਕੇ ਇਹਨਾਂ ਮਾਤਾ ਰਾਣੀ ਦੇ ਮੰਦਿਰ ਦੇ ਬਾਹਰ ਮੈਂ ਖੜ ਗਿਆ ਤੇ ਮੈਂ ਇਹਨਾਂ ਨੂੰ ਜੋ ਉਦੋਂ ਮੇਰੇ ਕੋਲ ਸਰਿਆ, ਮੈਂ ਸੇਵਾ ਪਾਣੀ ਦਿੱਤੀ ਇਹਨਾਂ ਨੂੰ। ਇੱਕ ਮੈਂ ਕਿਹਾ ਜੀ ਮੈਂ ਆਪਣਾ ਜਨਮ ਦਿਨ ਮਨਾਉਣਾ ਤੁਹਾਡੇ ਨਾਲ। ਮੇਰਾ 29 ਤਰੀਕ, 29 ਜਨਵਰੀ ਨੂੰ ਜਨਮ ਦਿਨ ਆ ਜੀ। ਮੈਂ ਮਹੀਨਾ ਡੇਢ ਮਹੀਨਾ ਪਹਿਲੋਂ ਗਿਆ ਸੀ। ਮੈਂ ਸਾਰਿਆਂ ਨੂੰ ਸੱਦਾ ਦੇਣ ਰੋਜ਼ ਮੈਂ 5-7 ਦਿਨਾਂ ਬਾਅਦ ਪਹੁੰਚ ਜਾਂਦਾ ਸੀ। ਪੱਕੇ ਹੋਣਾ, ਪੱਕੇ ਹੋਣਾ, ਪੱਕੇ ਕਰਦਾ ਰਿਹਾ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਮਾਲ ਵਾਲਿਆਂ ਨੂੰ ਪੁੱਛਿਆ, ਕਹਿੰਦੇ ਜੀ, ਮੈਂ ਕਿਹਾ ਜੀ ਮੈਂ ਮਾਲ 'ਚ ਉਹਨਾਂ ਨੂੰ ਲਿਆ ਸਕਦਾ, ਮੈਂ ਫਿਲਮ ਦਿਖਾਉਣੀ ਆ, ਖਾਣਾ ਖਵਾਉਣਾ, ਵੀ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਮਾਲ ਵਾਲੇ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ। ਤੇ ਅਸੀਂ ਫਿਰ ਇਹਨਾਂ ਨੂੰ ਸਾਰਿਆਂ ਨੂੰ ਮੈਂ ਲੈ ਕੇ ਇੱਥੇ ਆ ਗਿਆ ਜੀ। ਠੀਕ ਹੈ ਜੀ।
ਸੋ ਪਲੈਨਿੰਗ ਕਾਫੀ ਸਮੇਂ ਤੋਂ ਚੱਲ ਰਹੀ ਸੀ?
ਹਾਂਜੀ, ਪਲੈਨਿੰਗ ਕਾਫੀ ਸਮੇਂ ਪਹਿਲੋਂ ਵੀ ਕਰੀਦਾ, ਪਹਿਲੋਂ ਜਾਣੀ ਕਿ ਮਥੁਰਾ ਬਿੰਦਰਾਬਨ ਜਾਈਦਾ ਜੀ। ਠੀਕ ਹੈ ਜੀ। ਤੇ ਇੱਧਰ ਆਹ ਉਦੋਂ ਉੱਥੇ ਜਾ ਕੇ ਮਨਾ ਲਈਦਾ, ਕਦੀ ਗਊਸ਼ਾਲਾ ਚੱਲ ਜੀਦਾ ਜੀ ਬਸ।
ਸੋ ਇਹ ਜਿਹੜਾ ਬਣਾਇਆ ਹੈ, ਇਹ ਪਹਿਲੀ ਵਾਰ ਬਣਾਇਆ ਇਸ ਤਰ੍ਹਾਂ ਦੇ ਨਾਲ?
ਹਾਂ, ਇਦਾਂ ਪਹਿਲੀ ਵਾਰੀ ਨਹੀਂ ਬਣਾਇਆ ਤਾਂ ਬੜੇ ਵਾਰ ਪਹਿਲਾਂ ਗੁਪਤ ਰਹਿ ਗਿਆ, ਕਿਪਸ ਮਾਰਕੀਟ ਕਦੀ ਇੱਧਰ ਤੇ ਬਾਕੀ ਐਰਕਾਂ ਥੋੜਾ ਜਿਹਾ ਧੂਮ ਧੜਾਕਾ ਕਰਤਾ ਬਸ।
ਜੀ, ਸੋ ਕਿੰਨੇ ਬੰਦੇ ਜਿਹੜੇ ਤੁਸੀਂ ਇੱਥੇ ਲੈ ਕੇ ਆਏ ਹੋ ਮਾਲ ਦੇ ਵਿੱਚ?
ਆ ਮੇਰੇ ਖਿਆਲ 100 100 ਕੁ ਬੰਦਾ ਹੋਣਾ ਜੀ। ਮੈਂ ਤਾਂ ਇਹਨਾਂ ਨੂੰ ਕਿਹਾ 200-300 ਬੰਦਾ ਚਾਹੀਦਾ ਮੈਨੂੰ, ਵੀ ਬੰਦੇ ਘਟ ਗਏ।
ਹਾਂ, ਸੋ ਜਿਸ ਤਰ੍ਹਾਂ ਦੇ ਨਾਲ ਹੁਣ ਦੇਖਿਆ ਕਿ ਜਿਹੜੇ ਮੇਨ ਮੇਨ ਚੌਂਕਾਂ ਦੇ ਵਿੱਚ ਇਹ ਖੜਦੇ ਹੁੰਦੇ ਸੀਗੇ, ਲੋਕ ਮੰਗਦੇ ਸੀ, ਹੁਣ ਸਾਰੇ ਇੱਥੇ ਮਾਲ ਦੇ ਵਿੱਚ ਇਕੱਠੇ ਹੋਏ ਹੋਏ ਨੇ।
ਹਾਂਜੀ ਹਾਂਜੀ।
ਹਾਂ, ਸੋ ਇਹ ਜਿਹੜੇ ਕਿ ਮਾਲ ਵਾਲੇ ਨੇ ਕੁਝ ਤੁਹਾਨੂੰ ਆਨਾਕਾਨੀ ਤਾਂ ਨਹੀਂ ਕੀਤੀ ਵੀ ਹਾਂ ਤੁਸੀਂ ਇੱਦਾਂ ਦੇ
ਨਾ ਨਾ, ਮੋਲ ਵਾਲੇ ਕੁਛ ਨਹੀਂ ਕਿਹਾ। ਮੋਲ ਵਾਲੇ ਵਧੀਆ ਬੰਦੇ, ਇਹਨਾਂ ਨੇ ਕੁਛ ਨਹੀਂ ਕਿਹਾ।
ਸੋ ਤੁਹਾਡਾ ਕੰਮ ਕਿਹੜਾ ਹੈਗਾ ਜੀ?
ਆਪਣਾ ਭਾਜੀ ਗੋਲਡ ਦਾ ਕੰਮ ਆ, ਸ਼ਿਵਾਂਸ਼ਨੰਦ ਜੁਐਲਰ ਦੀ ਆਪਣੀ ਦੁਕਾਨ ਆ ਸਰਾਫਾਂ ਬਾਜ਼ਾਰ।
ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣਾ ਕੋਪਰ ਦੀਆਂ ਫੈਕਟਰੀਆਂ ਜੀ ਭਾਮੀਆਂ ਰੋਡ ਤੇ।
ਜੀ।
ਠੀਕ ਹੈ ਜੀ। ਅੰਸਰ ਇਨਕਲੇਵ 'ਚ ਆਪਣੀ ਕੋਠੀ ਹੈ ਜੀ। ਠੀਕ ਹੈ। ਤਿੰਨ ਮੇਰੇ ਬੱਚੇ ਆ, ਦੋ ਬੇਟੇ ਆ ਜੀ, ਇੱਕ ਬੇਟੀ ਆ।
ਜੀ।
ਆ ਤਿੰਨਾਂ ਦਾ ਵਿਆਹ ਮੈਂ ਚਹਿਲਾਂ ਮੰਦਿਰ 'ਚ ਕੀਤਾ ਸੀ ਜੀ।
ਜੀ।
ਠੀਕ ਹੈ ਜੀ। ਇਹ ਜਾਣੀ ਕਿ ਬਰਾਤ ਵਧੀਆ ਜਾਣੀ ਕਿ ਮੋਲਾਂ ਵਿੱਚ ਲੈ ਕੇ ਜਦੋਂ ਲਾਵਾਂ ਫੇਰਿਆਂ ਦਾ ਟਾਈਮ ਹੋਇਆ, ਉਦੋਂ ਉਹਨਾਂ ਨੂੰ ਮੈਂ ਮੰਦਿਰ ਚਹਿਲਾਂ ਲੈ ਗਿਆ ਸੀ।
ਜੀ।
ਸਾਰੇ ਉਹ ਵੀ ਜਾਣੀ ਕਿ ਵਧੀਆ ਜਾ ਰਹੇ ਬੱਚੇ ਮੇਰੇ ਬਹੁਤ ਵਧੀਆ। ਦੋ ਬੇਟੇ ਇੱਕ ਬੇਟੀ ਹੈ।
ਸੋ ਤੁਹਾਡੇ ਨਾਲ ਬੱਚੇ ਵੀ ਇਸ ਕੰਮ ਦੇ ਵਿੱਚ ਸਾਥ ਕਰਦੇ ਨੇ?
ਤਿੰਨਾਂ ਦੇ ਬੱਚੇ ਆ। ਹਾਂਜੀ ਹਾਂਜੀ, ਬੱਚੇ ਵੀ ਮੇਰੇ ਇਦਾਂ ਹੀ ਕਰਦੇ ਆ ਜੀ।
ਸੋ ਦੇਖਿਆ ਕਿ
ਹਾਂ, ਸਵੇਰੇ ਉੱਠ ਕੇ ਗਊਸ਼ਾਲਾ ਜਾਂਦੇ ਆ ਜੀ। ਸਵੇਰੇ ਉੱਠ ਕੇ ਗਊਸ਼ਾਲਾ ਜਾਂਦੇ ਆ ਜੀ ਮੇਰੇ ਬੇਟੇ ਉੱਠ ਕੇ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਪਨੀਰ ਪਾਉਂਦੇ ਡੇਲੀ ਕਾਵਾਂ ਨੂੰ। ਠੀਕ ਹੈ ਜੀ। ਡੇਲੀ ਬਗੈਰ ਨਾਗੇ ਤੋਂ। ਜਿੱਦਣ ਨਹੀਂ ਪਿਆ ਮੇਰੇ ਘਰੇ, ਉਦੋਂ ਮੇਰੇ ਨਾਲ ਕਲੇਸ਼ ਹੋ ਜਾਂਦਾ। ਕਦੀ ਜਾਣੀ ਕਿ 6 ਮਹੀਨੇ 'ਚ ਇੱਕ ਦਿਨ ਰਹਿ ਗਿਆ, ਉਦੋਂ ਕਲੇਸ਼ ਆ, ਉਦੋਂ ਅਗਲੇ ਦਿਨ ਡਬਲ ਪਾਉਣਾ। 6 ਕਿਲੋ ਪਨੀਰ ਹੁੰਦਾ ਡੇਲੀ, ਬੂੰਦੀ ਹੁੰਦੀ ਆ ਕਾਵਾਂ ਵਾਸਤੇ, ਚਿੜੀਆਂ ਵਾਸਤੇ, ਸਾਰਾ ਸਮਾਨ ਹੁੰਦਾ ਡੇਲੀ ਬਗੈਰ ਨਾਗੇ ਤੋਂ। ਠੀਕ ਹੈ। ਗਊਆਂ ਨੂੰ ਗੁੜ ਪਿਆ ਰਿਹਾ ਬਗੈਰ ਨਾਗੇ ਤੋਂ। ਠੀਕ ਹੈ ਜੀ। ਡੇਲੀ ਸੇਵਾ ਕਰੀ ਡੇਲੀ।
ਸੋ ਬਾਕੀ ਜਿਸ ਤਰ੍ਹਾਂ ਨਾਲ ਤੁਸੀਂ ਧਾਰਮਿਕ ਬਿਰਤੀ ਵਾਲੇ ਹੋ, ਬੱਚੇ ਵੀ ਉਸ ਤਰ੍ਹਾਂ ਦੇ ਹੀ ਨੇ?
ਹਾਂ, ਬੱਚੇ ਮੇਰੇ, ਹਾਂ ਹਾਂ, ਬੱਚੇ ਵੀ ਇਦਾਂ ਹੀ ਕਰਦੇ।
ਸੋ ਅੱਜ ਜਿਹੜਾ ਪ੍ਰੋਗਰਾਮ ਫਿਕਸ ਕੀਤਾ, ਜਨਮ ਦਿਨ ਸੈਲੀਬ੍ਰੇਟ ਕਰ ਰਹੇ ਹੋ, ਬੱਚੇ ਵੀ ਇੱਥੇ ਨਾਲ ਆਏ ਨੇ ਤੁਹਾਡੇ?
ਨਹੀਂ, ਬੱਚੇ ਮੈਂ ਬੁਲਾਏ ਨਹੀਂ, ਉਹਨਾਂ ਨੇ ਕਿਹਾ ਤੁਸੀਂ ਨਹੀਂ ਆਉਣਾ, ਬੱਚਿਆਂ ਨਾਲ ਬਾਅਦ ਚ ਕੇਕ ਕੱਟਣਾ ਮੈਂ।
ਹਾਂ।
ਉਹਨਾਂ ਨੂੰ ਦੱਸਿਆ ਵੀ ਨਹੀਂ ਮੈਂ।
ਜੀ।
ਠੀਕ ਹੈ।
ਅਸੀਂ ਦੇਖਿਆ ਕਿ ਤੁਹਾਡੀ ਇੱਕ ਲਾਸਟ ਤੇ ਇਨਸੀਡੈਂਟ ਹੋਇਆ ਸੀ ਜਦੋਂ ਫ੍ਰੈਕਚਰ ਹੋਇਆ ਸੀ, ਉਹ ਜਿਹੜੀ ਵੀਲਚੇਅਰ ਤੁਸੀਂ ਉਹ ਵੀ ਡੋਨੇਟ ਕਰਤੀ ਹੈਗੀ।
ਹਾਂਜੀ, ਉਹ ਮੈਂ ਲਿਆਂਦੀ ਸੀ ਵੀਲ ਚੇਅਰ, ਮੈਂ 10-15 ਦਿਨ ਵਰਤੀ, ਘੁੰਮਣ ਵਾਲੀ ਵੀਲ ਚੇਅਰ ਆ, ਆਟੋਮੈਟਿਕ, ਜਿੱਥੇ ਮਰਜ਼ੀ ਬੰਦਾ 15 ਕਿਲੋਮੀਟਰ ਚਲਾ ਸਕਦਾ ਇੱਕ ਵਾਰੀ ਜਾਣੀ ਚਾਰਜ ਲਾ ਕੇ। ਠੀਕ ਹੈ, ਉਹ ਵੀਲ ਚੇਅਰ ਮੈਂ ਇਹਨਾਂ ਨੂੰ ਦੇ ਦਿੱਤੀ ਇਹਨੂੰ।
ਸੋ ਬਾਕੀ ਇਹ ਇੱਕ ਦੁਆਵਾਂ ਸੀਗੀ ਕਿ ਜਿੰਨੇ ਲੋਕ ਇਕੱਠੇ ਕੀਤੇ ਨੇ, ਜਿਨ੍ਹਾਂ ਦਾ ਇੱਕ ਸੁਪਨਾ ਹੁੰਦਾ ਕਿ ਮਾਲ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੇ ਨਾਲ ਹਾਈ ਫਾਈ ਜਿਹੜਾ ਕਿ ਆਪਾਂ ਇੰਜੋਏ ਕਰੀਏ ਕਿਸੇ, ਉਹ ਚੀਜ਼ ਤੁਸੀਂ ਇਹਨਾਂ ਦੀ ਸੱਚ ਕਰ ਦਿੱਤੀ ਹੈ।
ਹਾਂਜੀ, ਆਹ ਦੇਖੋ ਸਾਰੇ ਖੁਸ਼ ਆ ਜੀ। ਪੁੱਛੋ ਖੁਸ਼ ਜੀ, ਬੋਲੋ ਜੀ।
ਹਾਂ ਹਾਂ।
ਰਾਧੇ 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 ਰਾਧੇ, ਜੈ ਸ਼੍ਰੀ ਰਾਮ।
ਸੋ
ਖੁਸ਼ ਹੋ ਸਾਰੇ?
ਸੋ ਅੱਜ ਕੀ ਕੀ ਇਹਨਾਂ ਨੂੰ ਕਰਵਾਇਆ ਹੈਗਾ?
ਹਾਂਜੀ, ਅੱਜ ਇਹਨਾਂ ਨੂੰ ਦੇਖੋ ਜੀ, ਪਹਿਲਾਂ ਖਾਣਾ ਖਿਲਾ ਰਹੇ ਹਾਂ, ਉਸ ਤੋਂ ਬਾਅਦ ਇਹਨਾਂ ਨੂੰ ਫਿਲਮ ਦਿਖਾਉਣੀ ਹੈ ਜੀ।
ਅੱਜ ਕੀ? ਜੀ।
ਠੀਕ ਹੈ, ਮੈਂ ਮਾਲ ਉੱਪਰ ਬੁੱਕ ਕਰਾਇਆ ਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੋ ਮੇਰੇ ਕੋਲ ਦਿੱਤਾ ਜਾਊਗਾ, ਮੇਰੇ ਕੋਲ ਲਿਆਂਦਾ ਇਹਨਾਂ ਨੂੰ ਖਾਣ ਪੀਣ ਨੂੰ।
ਜੀ।
ਜੋ ਪੈਸਾ ਮਾੜਾ ਮੋਟਾ ਕਹਿਣਗੇ ਦੇ ਦਾਂਗੇ, ਪੈਸਾ ਕੋਈ ਫਰਕ ਨਹੀਂ।
ਸੋ ਬਾਕੀ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਜਿਹੜਾ ਕਿ ਇੱਥੇ ਹਜ਼ੂਮ ਹੈਗਾ ਹੈ, ਜਿੱਥੇ ਇਹ ਉਹ ਲੋੜਵੰਦ ਨੇ ਜਿਹੜੇ ਕਿ ਅਕਸਰ ਹੀ ਚੌਂਕ ਚੁਰਾਹਾਂ ਦੇ ਵਿੱਚ ਬੈਠ ਕੇ ਜਿਹੜਾ ਕਿ ਲੋਕਾਂ ਦੇ ਕੋਲੋਂ ਦਾਨ ਮੰਗਦੇ ਨੇ ਅਤੇ ਉਸੇ ਦੇ ਉੱਪਰ ਹੀ ਆਪਣੀ ਜਿਹੜੀ ਕਿ ਜ਼ਿੰਦਗੀ ਗੁਜ਼ਾਰਦੇ ਨੇ। ਅੱਜ ਇਹਨਾਂ ਨੂੰ ਇੱਥੇ ਮਾਲ ਦੇ ਵਿੱਚ ਲਿਆ ਕੇ ਜਿਹੜਾ ਕਿ ਬਾਕਾਇਦਾ ਇਹਨਾਂ ਨੂੰ lunch ਕਰਵਾਇਆ ਜਾ ਰਿਹਾ ਹੈ, ਸਨੈਕਸ ਖਿਲਾਏ ਜਾ ਰਹੇ ਨੇ ਅਤੇ ਨਾਲ ਹੀ movie ਦਿਖਾਈ ਜਾਵੇਗੀ। ਇਹ ਪੂਰਾ ਜਿਹੜਾ ਕਿ ਇਹ ਅਰੇਂਜਮੈਂਟ ਕੀਤਾ ਗਿਆ ਇੱਕ ਕਾਰੋਬਾਰੀ ਦੇ ਵੱਲੋਂ। ਤੁਸੀਂ ਵੀ ਭਾਜੀ ਇੱਥੇ ਮੈਨੇਜ ਕਰ ਰਹੇ ਹੋ ਤੇ ਕਿਵੇਂ ਲੱਗ ਰਿਹਾ ਜਦੋਂ ਇਹਨਾਂ ਦੇ ਉਹ ਲੋਕ ਨੇ ਜਿਹੜੇ ਕਿ ਇਹਨਾਂ ਦਾ ਸੁਪਨਾ ਹੁੰਦਾ ਕਿ ਅਸੀਂ ਵੀ ਕਿਸੇ ਮਾਲ ਦੇ ਵਿੱਚ ਜਾਈਏ?
ਪਹਿਲੀ ਵਾਰ ਆਏ ਹੋਣੇ?
ਹਾਂਜੀ ਭਾਜੀ, ਇਹ ਲੁਧਿਆਣੇ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ। ਤੇ ਅਸੀਂ ਇੰਨੀਆਂ ਵੀਡੀਓਜ਼ ਦੇਖਦੇ ਹਾਂ ਕਿ ਪਹਿਲੀ ਵਾਰੀ ਜਿੰਨਾ ਵੀ ਆ ਬਹੁਤ ਸਕੂਨ ਮਿਲ ਰਿਹਾ ਦਿਲ ਨੂੰ ਕਿ ਹਰ ਸਾਲ ਭਾਜੀ ਇਦਾਂ ਹੀ ਬਰਥਡੇ ਮਨਾਦਾ ਆਪਣੇ ਗਰੀਬਾਂ ਵਿੱਚ। ਪਿਛਲੀ ਵਾਰੀ ਕਿਪਸ ਮਾਰਕੀਟ ਬਰਥਡੇ ਮਨਾਇਆ, ਉੱਥੇ ਵੀ 150-200 ਬੰਦੇ ਦਾ ਇਕੱਠ ਹੋਇਆ ਸੀ। ਤੇ ਬਰਥਡੇ ਤੋਂ ਬਾਅਦ ਸਾਰਿਆਂ ਨੂੰ ਪੈਸੇ ਵੀ ਦਿੱਤੇ ਜਾਣਗੇ ਔਰ ਇਹਨਾਂ ਨੂੰ ਸਾਰਿਆਂ ਨੂੰ movie ਵੀ ਦਿਖਾਈ ਜਾਊਗੀ। ਮੇਰਾ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਜਿਹੜਾ ਆਪਾਂ ਬਰਥਡੇ ਮਨਾਉਂਦੇ ਆ, ਆਪਾਂ ਕੇਕ ਵੇਸਟ ਕਰਦੇ ਆ, ਜੇ ਆਪਾਂ ਅੰਨ ਨੂੰ ਕਦੇ ਵੀ ਵੇਸਟ ਨਹੀਂ ਕਰਨਾ ਚਾਹੀਦਾ। ਕਿਸੇ ਦੇ ਮਤਲਬ ਜਿੰਨੇ ਗਰੀਬ ਨੇ, ਮਤਲਬ ਚੌਂਕਾਂ 'ਚ ਬੈਠੇ ਨੇ, ਇਹਨਾਂ ਨੂੰ ਜਿਹੜਾ ਆਪਾਂ ਮੂੰਹ ਤੇ ਮਲਦੇ ਆ, ਇਹਨਾਂ ਨੂੰ ਖਵਾਇਆ ਜਾਵੇ ਬਸ। ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ। ਦੇਖੋ ਜੀ, ਹੁਣ ਭਾਜੀ ਸਾਰੀ ਆਪਣੀ ਲਰਜ਼ੀਆਂ ਗੱਡੀਆਂ ਵਿੱਚ ਸਾਰਿਆਂ ਨੂੰ ਲੈ ਕੇ ਆਏ ਨੇ। ਇਹਨਾਂ ਦਾ ਵੀ ਬਹੁਤ ਮਨ ਖੁਸ਼ ਹੋਇਆ। ਔਰ 100 ਤੋਂ 150 ਦੇ ਵਿੱਚ ਕਰੀਬ ਬੰਦੇ ਹੈਗੇ ਨੇ। ਹਾਂਜੀ।
ਜੀ, ਸੋ ਸ਼ੁਕਰੀਆ ਗੱਲਬਾਤ ਕੀਤੀ। ਵਾਕਈ ਇਹ ਜਿਹੜੇ ਕਿ ਇੱਕ ਕਿਸੇ ਦੇ ਨਾਲ ਇਸ ਤਰ੍ਹਾਂ ਦੇ ਨਾਲ ਆਪਣੀ ਖੁਸ਼ੀ ਨੂੰ ਸਾਂਝਾ ਕਰਨਾ ਤੇ ਖੁਸ਼ੀ ਹੋਰ ਵੀ ਦੁੱਗਣੀ ਹੋ ਜਾਂਦੀ। आप पहली बार आए हो यहाँ पे?
हाँ जी, हाँ जी।
हाँ, कैसा लग रहा है आप यहाँ?
बहुत बहुत अच्छा लग रहा है जी।
आपको पता था कि ऐसी पार्टी होगी कुछ?
हाँ, नहीं, नहीं, नहीं पता था जी, नहीं पता था।
पता था। तो ਹੋਰ ਵੀ ਜਿਹੜੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। सो कैसा लग रहा है आपको यहाँ पे आके?
सही लग रही।
अच्छा लग रहा है। क्या क्या खाया अभी आपने?
ਬਰਗਰ ਖਾਦੇ।
बर्गर खाया आपने?
Cold drink ਵੀ।
हाँ, कोल्ड ड्रिंक भी। आगे movie भी देखनी है आपने?
ਹਾਂਜੀ, ਹਾਂਜੀ।
तो ਬਾਕੀ ਇਹ ਦੇਖੋ ਕਿੰਨੇ ਜਿਹੜੇ ਕਿ ਇਹਨਾਂ ਦੇ ਚਿਹਰੇ ਤੇ ਵੀ ਰੌਣਕ ਆਈ ਹੋਈ ਹੈਗੇ ਜਿਹੜੇ ਕਿ ਲੋਕ ਨੇ। सो आपने movie देखनी है, आप कैसे आए यहाँ पे?
बाबू ने बुलाया।
हाँ, गाड़ी में बैठ के आए हो?
जी।
आपको व्हील चेयर दी गई आप?
हाँ, बाबू ने दी।
तो आपको मजा आया यहाँ पे आके? खुश हो?
जी, बहुत बहुत मज़ा आया।
ਜੀ, ਸੋ ਬਾਕੀ ਇਹ ਦੇਖ ਸਕਦੇ ਹੋ ਕਿ ਹਰੇਕ ਦੇ ਚਿਹਰੇ ਦੇ ਉੱਪਰ ਇੱਕ ਵੱਖਰੀ ਜਿਹੜੀ ਕਿ ਰੌਣਕ ਹੈਗੀ ਹੈ। ਸੋ ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਖੁਸ਼ੀ ਦੇ ਪਲ ਹੁੰਦੇ ਨੇ ਤਾਂ ਆਪਾਂ ਘਰ ਦੇ ਵਿੱਚ ਬੈਠ ਕੇ ਹੀ ਉਸ ਨੂੰ ਇੰਜੋਏ ਕਰ ਲੈਂਦੇ, ਪਰ ਇਸ ਤਰ੍ਹਾਂ ਦੇ ਨਾਲ ਖੁਸ਼ੀਆਂ ਵੰਡਣੀਆਂ, ਕਿਸੇ ਨਾਲ ਸੈਲੀਬ੍ਰੇਟ ਕਰਨਾ, ਇਹ ਵੀ ਕਿਸੇ ਪੁੰਨ ਤੋਂ ਘੱਟ ਨਹੀਂ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਲੋਕ ਹੁੰਦੇ ਨੇ ਬਹੁਤ ਘੱਟ ਹੁੰਦੇ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਨਾਲ ਆਪਣੀ ਜਿਹੜੇ ਕਿ ਖਾਸ ਦਿਨ ਨੇ ਲੋੜਵੰਦਾਂ ਦੇ ਨਾਲ ਇੰਜੋਏ ਕਰਦੇ ਨੇ। ਸੋ ਸਮਾਜ ਨੂੰ ਵੀ ਸੇਧ ਲੈਣ ਦੀ ਲੋੜ ਹੈਗੀ ਹੈ। ਸੋ ਪੈਸੇ ਵੇਸਟ ਕਰਨ ਦੀ ਬਜਾਏ ਤੁਸੀਂ ਜੇਕਰ ਕਿਸੇ ਦੀ ਮਦਦ ਕਰੋਗੇ, ਕਿਸੇ ਨੂੰ ਖੁਸ਼ੀਆਂ ਦੇਵੋਗੇ, ਤਾਂ ਉਹ ਦੁੱਗਣਾ ਹੋ ਕੇ ਤੁਹਾਨੂੰ ਮਿਲੇਗਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।